ਪੰਜਾਬੀ ਹਲੇ ਪੂਰਾ ਹੋਣ ਨਹੀਂ ਦੇ ਰਹੇ। ਕੀ ਰੌਲੇ ਨੇ, ਉਹ ਬੈਠ ਕੇ ਨਜਿੱਠ ਲਓ। ਮੈਂ ਜ਼ਰੂਰ ਕਹੂੰਗਾ ਕਿ ਸਰਕਾਰ ਨੂੰ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਕਿਸਾਨਾਂ ਨੂੰ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਦੀ ਜਾ ਰਹੀਆਂ ਨੇ ਸੜਕਾਂ, ਨਿਕਲਣ ਦਾ ਪਲਾਨ ਹੈ, ਉਹਨੂੰ ਕਿਤੇ ਨਾ ਕਿਤੇ ਐਮੀਕੇਬਲੀ ਸੌਰਟ ਕਰਨਾ ਚਾਹੀਦਾ, ਫੈਸਲਾ ਹੋਣਾ ਚਾਹੀਦਾ। ਜਦੋਂ ਭਾਰਤ ਮਾਲਾ ਕੰਪਲੀਟ ਹੋ ਗਈ ਤਾਂ ਇੱਕ ਸਿਲਕ ਰੂਟ ਬਣ ਰਿਹਾ ਬੀਜਿੰਗ ਟੂ ਲੰਡਨ, ਪਾਕਿਸਤਾਨ ਦੇ ਵਿੱਚ ਦੀ ਨਿਕਲ ਰਿਹਾ ਉਹ। ਉਸ ਰੂਟ ਨੂੰ ਅਸੀਂ ਟੱਚ ਕਰਾਂਗੇ, ਸਾਡਾ ਭਾਰਤ ਦਾ ਟੋਟਲ ਜਿਹੜਾ ਵਪਾਰ ਹੈ ਉਹ ਪੰਜਾਬ ਰਾਹੀਂ ਹੋਊਗਾ।
ਪੰਜਾਬ ਰਾਹੀਂ ਹੋਣਾ।
ਅੱਜ ਤੋਂ 3 ਸਾਲ, 4 ਸਾਲ ਇਹ ਨਾ ਹੋਵੇ ਕਿ ਭਾਰਤ ਮਾਲਾ ਦੇ ਜਿੱਥੇ ਇੰਨੇ ਹਜ਼ਾਰ ਕਿਲੋਮੀਟਰ ਲੰਬਾ ਹਾਈਵੇਜ਼ ਬਣ ਗਏ, ਉੱਥੇ ਗਡਕਰੀ ਸਾਹਿਬ ਨੂੰ ਇੱਕ ਅਣਸੁਖਾਵਾਂ ਦੁਖਦਾਈ ਫੈਸਲਾ ਲੈਣਾ ਪਵੇ ਕਿ ਹਰਿਆਣੇ ਤੋਂ ਰਾਜਸਥਾਨ ਨੂੰ ਕੱਢ ਦਿਓ, ਰਾਜਸਥਾਨ ਤੋਂ ਆਪਾਂ ਸੜਕ ਲੰਬੀ ਲੈ ਲਾਂਗੇ। ਪੰਜਾਬ ਫਿਰ ਹੋਰ ਢਹਿੰਦੀ ਕਲਾ 'ਚ ਹੋ ਜਾਊਗਾ। Packaging units, truck stop units, ਵਪਾਰੀਆਂ ਦੇ ਬੈਠਣ ਦਾ ਆਖਰੀ ਪੜਾਅ ਕਿ ਤੁਸੀਂ ਮਦਰਾਸ ਤੋਂ ਭੇਜੋ ਜੀ, ਤੁਸੀਂ ਬੰਗਾਲ ਤੋਂ ਭੇਜੋ ਜੀ, ਤੁਸੀਂ ਕਲਕੱਤੇ ਤੋਂ ਭੇਜੋ ਜੀ, ਤਿੰਨਾਂ ਦਾ ਸਮਾਨ ਇੱਕ ਉਹਦੇ ਕੰਟੇਨਰ 'ਚ ਇਕੱਠਾ ਕਰਾਂਗੇ ਜੀ। ਅਮਰਗੜ੍ਹ ਦੇ ਕੋਲੇ ਚਪੜੌਦੇ ਪਿੰਡ ਦੇ ਵਿੱਚ ਸਾਡਾ ਪੋਰਟ ਬਣਾਇਆ ਹੋਇਆ, ਉੱਥੋਂ ਟਰੱਕ ਲੋਡ ਕਰਕੇ ਲੰਡਨ ਨੂੰ ਜਾਣਗੇ। ਮਲੇਰਕੋਟਲੇ ਦੀ ਗੋਭੀ ਦੀ ਸਬਜ਼ੀ, ਇੱਥੋਂ ਦਾ ਪਿਆਜ਼ ਜੀ, ਨਾਸਿਕ ਦਾ ਲਿਆਓ ਜੀ, ਇਕੱਠਾ ਕਰਕੇ ਤਿੰਨ ਟਰੱਕ ਅਸੀਂ ਇਕੱਠੇ ਬੀਜਿੰਗ ਨੂੰ ਭੇਜ ਰਹੇ ਹਾਂ ਜੀ।